ਨੇ ਇਹ ਕੰਮ ਕਰਿਆ, ਜਿਹਦੇ ਵਿੱਚ ਹਰਵਿੰਦਰ ਸਿੰਘ ਹਰਪਾਲਪੁਰ, ਜੋ ਮਹਾਰਾਣੀ ਦੇ ਨਾਲ ਗਨਮੈਨ ਸੀਗੇ, ਉਹ ਮਹਾਰਾਣੀ ਦੇ ਬੰਦਿਆਂ ਨੇ ਜਦੋਂ ਸਾਡੇ ਇਹਨਾਂ ਬੰਦਿਆਂ ਨੇ, ਕਿਸਾਨਾਂ ਨੇ ਸਾਡੇ ਨੇ ਵਿਰੋਧ ਕਰਿਆ ਪਿੰਡ ਸੇਰੇ ਦੇ ਵਿੱਚ, ਉਹਨਾਂ ਨੇ ਇਹਨਾਂ ਦੇ ਨਾਲ ਗੁੰਡਾਗਰਦੀ ਕਰਕੇ ਸਾਡਾ ਕਿਸਾਨ Surinderpal Singh ਆਕੜੀ ਨੂੰ ਸ਼ਹੀਦ ਕਰਿਆ ਗਿਆ, ਜੋ ਡੈੱਡ ਬੋਡੀ ਤੁਹਾਡੇ ਸਾਹਮਣੇ ਪਈ ਇਸ ਟਾਈਮ ਰਾਜਪੁਰੇ ਏਪੀ ਜੈਨ ਹਸਪੀਟਲ ਦੇ ਵਿੱਚ। ਜੋ ਇਹਦਾ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਜਦੋਂ ਤੱਕ ਇਹ ਪਰਿਵਾਰ ਨੂੰ ਅਸੀਂ ਇਨਸਾਫ ਨਹੀਂ ਦਵਾ ਦਿੰਦੇ, ਉਦੋਂ ਤੱਕ ਨਾ ਤਾਂ ਸੰਸਕਾਰ ਹੋਊਗਾ, ਨਾ ਇਹਦਾ ਡੈੱਡ ਬੋਡੀ ਹੈ ਜਿਹੜੀ ਅਸੀਂ ਇੱਥੇ ਜਾਂ ਸਾਨੂੰ ਰੋਡਾਂ ਤੇ ਰੱਖ ਕੇ ਵਿਰੋਧ ਕਰਨਾ ਪਵੇ ਕਿਤੇ ਵੀ, ਨਾ ਪੋਸਟਮਾਰਟਮ ਕਰਾਵਾਂਗੇ, ਉਦੋਂ ਤੱਕ ਡੈੱਡ ਬੋਡੀ ਇੱਥੇ ਹੀ ਰਹੂਗੀ। ਕਿਉਂਕਿ ਹੁਣ ਸਰਕਾਰ ਨੂੰ ਵੀ ਅਸੀਂ ਅਪੀਲ ਕਰਨਾ ਚਾਹਾਂਗੇ, ਜਿਹੜਾ ਇਹਨਾਂ ਗੁੰਡਿਆਂ ਨੇ ਸਾਡਾ ਕਿਸਾਨ ਸ਼ਹੀਦ ਕਰਿਆ, ਸਾਡਾ ਆਗੂ ਸ਼ਹੀਦ ਕਰਿਆ, ਇਹਦੇ ਪਹਿਲਾਂ ਤਾਂ ਜਿਨ੍ਹਾਂ ਨੇ ਇਹਨੂੰ ਸ਼ਹੀਦ ਕਰਿਆ ਉੱਤੇ ਪਰਚਾ ਦਰਜ ਕਰੋ, ਮਹਾਰਾਣੀ Preneet Kaur ਤੇ ਪਰਚਾ ਦਰਜ ਕਰੋ, ਹਰਵਿੰਦਰ ਹਰਪਾਲਪੁਰ ਤੇ ਪਰਚਾ ਦਰਜ ਕਰੋ, ਉਹਦੇ ਗੁੰਡਿਆਂ ਦੇ ਪਰਚਾ ਦਰਜ ਕਰੋ, ਜਿਹੜੇ ਪੁਲਿਸ ਵਾਲੇ ਸੀਗੇ ਤੇ ਇੱਕ ਜਿਹੜੇ ਬੰਦੇ ਨੇ ਸੇਰੇ ਪਿੰਡ ਦੇ ਵਿੱਚ ਇਹਨੂੰ ਬੁਲਾਇਆ, ਉਹ ਬੰਦੇ ਤੇ ਵੀ ਅਸੀਂ ਕਹਾਂਗੇ ਪਰਚਾ ਦਰਜ ਹੋਣਾ ਚਾਹੀਦਾ। ਜਦੋਂ ਦੋਨੇ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਵਿਰੋਧ ਕਰਿਆ ਗਿਆ ਵੀ bjp ਦਾ ਵਿਰੋਧ ਹੈ, ਉਹਦੇ ਤਹਿਤ ਵਿਰੋਧ ਕਰ ਰਹੇ ਸੀਗੇ, ਜੋ ਅੱਜ ਸਾਡੇ ਕਿਸਾਨ ਨੂੰ ਸ਼ਹੀਦ ਕਰਿਆ ਗਿਆ, ਬਹੁਤ ਹੀ ਨਿੰਦਣਯੋਗ ਹੈ।
ਭੂਸ਼ਣ ਕੁਮਾਰ ਆ ਜੀ ਨਾ, ਭੂਸ਼ਣ ਕੁਮਾਰ, ਭੂਸ਼ਣ ਕੁਮਾਰ ਆ ਜੀ, ਭੂਸ਼ਣ ਕੁਮਾਰ ਉਹਦਾ ਨਾਮ। ਇੱਕ ਨੀਟੂ ਸੇਰੀ ਦਾ, ਨੀਟੂ ਸੇਰੀ ਦਾ, ਇੱਕ ਭੂਸ਼ਣ ਕੁਮਾਰ ਆ, ਇਹ ਦੋ ਜਣੇ ਜਿਹਨੇ ਬੁਲਾਇਆ ਸੀ।
ਇਹਦੇ ਉੱਤੇ ਅਸੀਂ ਇਨਸਾਫ ਲੈ ਕੇ ਰਹਾਂਗੇ। bjp।